ਜੀ ਮੈਂ ਅੱਜ ਆਪਣਾ ਪਟਿਆਲਾ ਗੇਟ ਪੈਟਰੋਲ ਪੰਪ ਤੇ ਖੜਾ ਜੀ, ਜਿੱਥੇ ਮੈਨੂੰ ਅੱਜ ਬਹੁਤ ਭਾਰੀ ਦੇ ਨਾਲ ਮਾਤਰਾ 'ਚ ਖੜੇ ਨੇ, ਪੀਪੀਆਂ ਲੈ ਕੇ ਬੋਤਲਾਂ 'ਚ ਵੀ ਤੇਲ ਪਵਾ ਰਹੇ।
ਹਾਂਜੀ। ਹਾਂਜੀ।
ਜਿਹੜੇ ਸੈਂਟਰ ਗਵਰਨਮੈਂਟ ਮੋਦੀ ਸਰਕਾਰ ਨੇ ਜੋ ਡਰਾਈਵਰਾਂ ਦੇ ਖਿਲਾਫ ਜਿਹੜੇ ਬਿੱਲ ਪਾਸ ਕੀਤੇ ਗਏ ਨੇ ਜੀ,
ਬੰਦੇ ਹਸਪੀਟਲ ਜਾਣ ਤੋਂ ਖੜੇ ਨੇ ਕਈ, ਜਿਹੜਾ ਅਗਲਾ ਬਿਜ਼ਨਸਮੈਨ ਜਾਂਦੇ ਨੇ, ਜੇ ਅਗਲਾ ਕਿੱਥੇ ਜਾਵੇ, ਅਗਲਾ ਗਰੀਬ ਬੰਦਾ ਉਹ ਤੰਗ ਹੋਇਆ ਪਿਆਗਾ। ਪਹਿਲਾਂ ਤਾਂ ਇਹਨਾਂ ਨੇ ਪਿਆਜ਼ ਮਹਿੰਗਾ ਕਰਤਾ, ਕਦੇ ਕੁਛ ਮਹਿੰਗਾ ਕਰ ਦਿੰਦੇ, ਹੁਣ ਆਹ ਤੇਲ ਦਾ ਬੇੜਾ ਗਰਕ ਕਰਤਾ। ਐਦੂ ਤਾਂ ਨੈੱਟ ਬੰਦ ਕਰ ਦਿੰਦਾ।
ਸਰ, ਕਿਹੜੇ ਬਿੱਲ ਪਾਸ ਕੀਤੇ ਨੇ ਮੋਦੀ ਸਰਕਾਰ ਨੇ?
ਉਸ ਨੂੰ ਮੋਦੀ ਸਰਕਾਰ ਨੇ ਜਿਹੜੇ ਡਰਾਈਵਰਾਂ ਦੇ ਬਿੱਲ ਪਾਸ ਕੀਤੇ ਨੇ ਵੀ ਜੇ ਕੋਈ ਐਕਸੀਡੈਂਟ ਉਹ ਕਰਕੇ ਜਾਂਦੇ ਨੇ ਤੇ 10 ਲੱਖ ਰੁਪਏ ਜੁਰਮਾਨਾ ਤੇ 10 ਸਾਲ ਦੀ ਜਿਹੜੀ ਸਜ਼ਾ, ਉਸ ਨੂੰ ਨਾ ਮਾਤਰ ਮੰਨਦੇ ਹੋਏ ਜੀ ਡਰਾਈਵਰਾਂ ਨੇ ਹੜਤਾਲ ਕੀਤੀ ਹੋਈ ਹੈ ਜੀ।
ਅੱਜ ਦਾ ਜਿਹੜਾ ਹੈ ਮਾਹੌਲ, ਲੋਕਾਂ ਨੇ ਪੈਨਿਕ ਕਰ ਰੱਖਿਆ ਹੈ। ਤੇਲ ਦੀ ਮੇਰੇ ਖਿਆਲ ਕੋਈ ਦਿੱਕਤ ਨਹੀਂ, ਵੈਸੇ ਸਟ੍ਰਾਈਕ ਚੱਲ ਰਿਹਾ ਟਰੱਕਾਂ ਵਾਲੇ, ਜਿਹੜੇ ਟਰੱਕ ਲੈ ਕੇ ਆਉਂਦਾ ਤੇਲ, ਉਹਨਾਂ ਸਟ੍ਰਾਈਕ ਹੋਈ ਵੀ ਹੈ। ਕੋਈ ਸਰਕਾਰ ਨੇ ਕਾਨੂੰਨ ਕੋਈ ਬਣਾਇਆ ਹੈ ਜਾਂ ਕੋਈ ਡਰਾਈਵਰ ਕਹਿੰਦੇ ਕਿ ਸਾਰੇ ਕਾਨੂੰਨ ਸਾਨੂੰ ਪਸੰਦ ਨਹੀਂ ਹੈ।
ਹਾਂਜੀ ਸਰ, ਤੇ ਇਹ ਹੜਤਾਲ ਕਿੰਨੇ ਟਾਈਮ ਤੱਕ ਰਹੇਗੀ?
ਇਹ ਤਾਂ ਮੈਮ ਉਹ ਦੇਖੋ ਕੁਝ ਕਹਿ ਨਹੀਂ ਸਕਦੇ, ਜਿੰਨਾ ਚਿਰ ਆਪਣਾ ਮੋਦੀ ਸਰਕਾਰ ਇਹ ਆਪਣਾ ਕਾਨੂੰਨ ਜਿਹੜੇ ਵਾਪਸ ਨਹੀਂ ਲੈ ਸਕਦੀ, ਓਨਾ ਚਿਰ ਤਾਂ ਇਹ ਹੜਤਾਲ ਰੱਖਣਗੇ ਡਰਾਈਵਰ ਜਿੰਨੇ ਵੀ ਨੇ ਟਰਾਂਸਪੋਰਟਰ।
ਨਹੀਂ ਲੱਗਿਆ ਅੱਜ ਪੈਟਰੋਲ ਪੰਪ ਤੇ ਪਹੁੰਚੇ ਹੋ?
ਹੋਰ ਡੀਜ਼ਲ ਦੀ ਦਿੱਕਤ ਆ ਰਹੀ ਹੈ।
ਕੀ ਚੱਕਰ ਕੀ ਪੈ ਗਿਆ, ਕੀ ਪ੍ਰੋਬਲਮ ਤੇ ਦੀ?
ਹੜਤਾਲ ਦੀ।
ਹੜਤਾਲ ਕਿਹਨਾਂ ਨੇ ਕਰੀ ਹੋਈ?
ਇਹਨਾਂ ਮੋਦੀਆਂ ਨੇ, ਹਰ ਪੈਟਰੋਲ ਪੰਪ ਵਾਲਿਆਂ ਨੇ।
ਸਰ, ਆਉਣ ਵਾਲੇ ਸਮੇਂ 'ਚ ਕਿਹੜੀ ਕਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਲੋਕਾਂ ਨੂੰ?
ਮੈਮ ਆਉਣ ਵਾਲੀ ਸਿਸਟਮ ਤਾਂ ਹੁਣ ਹੀ ਆਪਾਂ ਦੇਖ ਰਹੇ ਹਾਂ, ਲੋਕ ਘਰਾਂ ਚੋਂ ਨਿਕਲ ਕੇ ਵਹੀਕਲ ਆਪਣਾ ਟੈਂਕੀ ਫੁੱਲ ਕਰਾ ਰਹੇ ਨੇ, ਬੋਤਲਾਂ 'ਚ ਤੇ ਕੇਨੀਆਂ 'ਚ ਪੈਟਰੋਲ ਤੇ ਡੀਜ਼ਲ ਲੈ ਕੇ ਜਾ ਰਹੇ ਨੇ। ਬਸ ਪੰਪ ਵਾਲੇ ਵੀ ਕਹਿ ਰਹੇ ਨੇ ਵੀ ਸਾਡੇ ਲਈ ਪਿਆ ਸਟਾਕ ਨਹੀਂ ਆ ਰਿਹਾ।
ਹਾਂ ਜੀ, ਕੀ ਕਹਿਣਾ ਚਾਹੁੰਦੇ ਆ? ਕਾਹਦੀ ਸਰਕਾਰ ਆਈ ਆ ਇਹ? ਸਾਡਾ ਤਾਂ ਬੇੜਾ ਗਰਕ ਕਰਤਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸਰ, ਜਿਵੇਂ ਕਿ ਅੱਜ ਪੈਟਰੋਲ ਪੰਪਾਂ 'ਤੇ ਇੰਨੀ ਭੀੜ ਲੱਗੀ ਹੋਈ ਆ।
ਜੀ ਮੈਂ ਅੱਜ ਆਪਣਾ ਪਟਿਆਲਾ ਗੇਟ ਪੈਟਰੋਲ ਪੰਪ ਤੇ ਖੜਾ ਜੀ, ਜਿੱਥੇ ਮੈਨੂੰ ਅੱਜ ਬਹੁਤ ਭਾਰੀ ਦੇ ਨਾਲ ਮਾਤਰਾ 'ਚ ਖੜੇ ਨੇ, ਪੀਪੀਆਂ ਲੈ ਕੇ ਬੋਤਲਾਂ 'ਚ ਵੀ ਤੇਲ ਪਵਾ ਰਹੇ।
ਹਾਂਜੀ। ਹਾਂਜੀ।
ਜਿਹੜੇ ਸੈਂਟਰ ਗਵਰਨਮੈਂਟ ਮੋਦੀ ਸਰਕਾਰ ਨੇ ਜੋ ਡਰਾਈਵਰਾਂ ਦੇ ਖਿਲਾਫ ਜਿਹੜੇ ਬਿੱਲ ਪਾਸ ਕੀਤੇ ਗਏ ਨੇ ਜੀ, ਉਸ ਨੂੰ
ਸਰ, ਕਿਹੜੇ ਬਿੱਲ ਪਾਸ ਕੀਤੇ ਨੇ ਮੋਦੀ ਸਰਕਾਰ ਨੇ?
ਮੋਦੀ ਸਰਕਾਰ ਨੇ ਜਿਹੜੇ ਡਰਾਈਵਰਾਂ ਦੇ ਬਿੱਲ ਪਾਸ ਕੀਤੇ ਨੇ ਵੀ ਜੇ ਕੋਈ ਐਕਸੀਡੈਂਟ ਉਹ ਕਰਕੇ ਜਾਂਦੇ ਨੇ ਤੇ 10 ਲੱਖ ਰੁਪਏ ਜੁਰਮਾਨਾ ਤੇ 10 ਸਾਲ ਦੀ ਜਿਹੜੀ ਸਜ਼ਾ, ਉਸ ਨੂੰ ਨਾ ਮਾਤਰ ਮੰਨਦੇ ਹੋਏ ਜੀ ਡਰਾਈਵਰਾਂ ਨੇ ਹੜਤਾਲ ਕੀਤੀ ਹੋਈ ਹੈ ਜੀ।
ਹਾਂਜੀ ਸਰ, ਤੇ ਇਹ ਹੜਤਾਲ ਕਿੰਨੇ ਟਾਈਮ ਤੱਕ ਰਹੇਗੀ?
ਇਹ ਤਾਂ ਮੈਮ ਉਹ ਦੇਖੋ ਕੁਝ ਕਹਿ ਨਹੀਂ ਸਕਦੇ, ਜਿੰਨਾ ਚਿਰ ਆਪਣਾ ਮੋਦੀ ਸਰਕਾਰ ਇਹ ਆਪਣਾ ਕਾਨੂੰਨ ਜਿਹੜੇ ਵਾਪਸ ਨਹੀਂ ਲੈ ਸਕਦੀ, ਓਨਾ ਚਿਰ ਤਾਂ ਇਹ ਹੜਤਾਲ ਰੱਖਣਗੇ ਡਰਾਈਵਰ ਜਿੰਨੇ ਵੀ ਨੇ ਟਰਾਂਸਪੋਰਟਰ।
ਸਰ, ਆਉਣ ਵਾਲੇ ਸਮੇਂ 'ਚ ਕਿਹੜੀ ਕਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਲੋਕਾਂ ਨੂੰ?
ਮੈਮ ਆਉਣ ਵਾਲੀ ਸਿਸਟਮ ਤਾਂ ਹੁਣ ਹੀ ਆਪਾਂ ਦੇਖ ਰਹੇ ਹਾਂ, ਲੋਕ ਘਰਾਂ ਚੋਂ ਨਿਕਲ ਕੇ ਵਹੀਕਲ ਆਪਣਾ ਟੈਂਕੀ ਫੁੱਲ ਕਰਾ ਰਹੇ ਨੇ, ਬੋਤਲਾਂ 'ਚ ਤੇ ਕੇਨੀਆਂ 'ਚ ਪੈਟਰੋਲ ਤੇ ਡੀਜ਼ਲ ਲੈ ਕੇ ਜਾ ਰਹੇ ਨੇ। ਬਸ ਪੰਪ ਵਾਲੇ ਵੀ ਕਹਿ ਰਹੇ ਨੇ ਵੀ ਸਾਡੇ ਲਈ ਪਿਆ ਸਟਾਕ ਨਹੀਂ ਆ ਰਿਹਾ, ਦੋ ਟਰੱਕ ਵਾਲਿਆਂ ਨੇ ਜਿਹੜੀ ਹੜਤਾਲ ਕੀਤੀ ਹੋਈ ਹੈ ਜੀ।
ਹਾਂਜੀ।
ਤੇ ਸਰ, ਜਿਹੜੇ ਕਿ ਲੋਕੀ ਦੂਰ ਦੁਰਾਡੇ ਤੋਂ ਕੰਮ ਕਾਰ ਕਰਨ ਆਏ ਆ, ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਹੈ? ਜਿਵੇਂ ਕਿ ਇੱਥੇ ਆਏ ਨੇ ਤੇ ਉਹਨਾਂ ਨੇ ਵਾਪਸ ਵੀ ਜਾਣਾ ਹੈ ਤੇ ਅੱਗੇ ਤੋਂ ਹੜਤਾਲ, ਤੇ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ?
ਮੈਂ ਬਟ ਉਹ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਹਿੰਦੇ ਇਹਨੂੰ ਪੈਟਰੋਲ ਨਹੀਂ ਮਿਲ ਰਿਹਾ, ਕਿਸੇ ਨੂੰ ਡੀਜ਼ਲ ਨਹੀਂ ਮਿਲ ਰਿਹਾ ਹੈਗਾ। ਕੋਈ 3-3 4-4 ਘੰਟੇ ਤੋਂ ਵੀ ਮਤਲਬ ਲਾਈਨ ਤੇ ਲੱਗੇ ਹੋਏ ਨੇ।
ਹਾਂਜੀ।
ਵੀ ਉਹ ਕਹਿ ਰਹੇ ਵੀ ਕਿਸੇ ਨੇ ਐਮਰਜੈਂਸੀ ਜਾਣਾ, ਕਿਸੇ ਨੇ ਹਸਪੀਟਲ ਜਾਣਾ ਹੁੰਦਾ ਹੈ।
ਹਾਂਜੀ।
ਤੇ ਇਸ ਕਰਕੇ ਅਸੀਂ ਪੈਟਰੋਲ ਪੰਪ ਦੇ ਮਾਲਕ ਨਾਲ ਵੀ ਗੱਲ ਕੀਤੀ ਹੈ ਜੀ।
ਸਰ, ਕੋਈ ਹਾਦਸਾ ਵਾਪਰ ਸਕਦਾ ਜਿਵੇਂ ਕਿ ਇੰਨੀ ਭੀੜ ਹੈ ਤੇ ਜਿਵੇਂ ਕਿ ਲੋਕ ਇੰਨੇ ਪਰੇਸ਼ਾਨ ਨੇ?
ਜੀ ਮੈਂ ਬਿਲਕੁਲ ਕੋਈ ਵੀ ਹਾਦਸਾ ਇਸ ਵਿੱਚ ਵਾਪਰ ਸਕਦਾ ਜੀ, ਜਿਸ ਨੂੰ ਲੈ ਕੇ ਹੁਣ ਮੈਂ ਦੇਖ ਰਿਹਾ ਮੇਰੇ ਸਾਹਮਣੇ ਬਹੁਤ ਜ਼ਿਆਦਾ ਭੀੜ ਆ, ਲੋਕ ਇੱਕ ਦੂਜੇ ਤੋਂ ਉੱਪਰ ਦੀ ਜਾ ਰਹੇ ਨੇ ਤੇਲ ਪਵਾਉਣ ਵਾਸਤੇ।
ਸਰ, ਤੇਲ ਦਾ ਰੇਟ ਵੀ ਵੱਧਦਾ ਹੈ?
ਦੇਖੋ ਮੈਂ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਜੇ ਪੈਟਰੋਲ ਨਹੀਂ ਆਉਂਦਾ ਤਾਂ ਇਹ ਤੇਲ ਦੀ ਕੀਮਤਾਂ ਵਿੱਚ ਵਾਧਾ ਹੋ ਸਕਦਾ ਜੀ।
ਤੇਲ, ਪੈਟਰੋਲ ਤੇ ਡੀਜ਼ਲ ਦੀ ਕੀਮਤਾਂ 'ਚ ਵੀ ਵਾਧਾ ਹੋ ਸਕਦਾ ਕਿ ਨਹੀਂ ਸਰ?
ਜੀ ਮੈਂ ਬਿਲਕੁਲ ਹੋ ਸਕਦਾ ਜੀ।
ਤੇ ਸਰ, CNG?
ਇਹ ਦੇ ਵਿੱਚ ਵੀ ਬੜਾ ਵਾਧਾ ਹੋ ਸਕਦਾ, ਬਟ ਜੇ ਡੀਜ਼ਲ ਤੇ ਪੈਟਰੋਲ ਨਾ ਮਿਲਿਆ ਤਾਂ ਇਸ ਨੂੰ ਬਲੈਕ 'ਚ ਵੀ ਕਈ ਇਹੋ ਜਿਹੇ ਬੰਦੇ ਜਿਹੜੇ ਪੀਪੀਆਂ ਭਰਾ ਕੇ ਲੈ ਸਕਦੇ ਨੇ, ਕੱਲ੍ਹ ਨੂੰ ਬਲੈਕ 'ਚ ਵੀ ਦੇ ਸਕਦੇ ਨੇ, ਵੇਚ ਸਕਦੇ ਨੇ।
ਸਰ, ਕੋਈ ਇਹੋ ਜਿਹਾ ਸਾਹਮਣੇ ਆਇਆ ਮੁੱਦਾ ਵੀ ਜਿਸ ਦੇ ਵਿੱਚ ਕਿ ਬਲੈਕ ਦੇ ਵਿੱਚ ਤੁਹਾਨੂੰ ਤੇਲ ਵਗੈਰਾ ਮਿਲਿਆ ਹੋਵੇ, ਕਿਸੇ ਤੋਂ ਸੁਣਨ ਨੂੰ ਮਿਲਿਆ ਹੋਵੇ, ਵਿਕਿਆ ਹੋਵੇ ਐਵੇਂ?
ਨਹੀਂ ਬਟ ਮੈਨੂੰ ਅੱਜ ਤੱਕ ਤਾਂ ਨਹੀਂ ਸੁਣਨ ਨੂੰ ਮਿਲਿਆ, ਮੈਨੂੰ ਲੱਗਦਾ ਵੀ ਸ਼ਾਮ ਤੱਕ ਹੋ ਸਕਦਾ, ਕਿਉਂ ਅਸੀਂ ਪੰਪ ਦੇ ਮਾਲਕ ਨਾਲ ਵੀ ਗੱਲ ਕੀਤੀ ਹੈ, ਉਹ ਕਹਿੰਦੇ ਵੀ ਸਾਡੇ ਲਈ ਅੱਜ ਅੱਜ ਦਾ ਹੀ ਸਟਾਕ ਹੈ, ਵੀ ਅੱਜ ਹੋ ਗਿਆ, ਜੇ ਕੱਲ੍ਹ ਨੂੰ ਫਿਰ ਪੰਪ ਤੇਲ ਨਹੀਂ ਮਿਲ ਸਕਦਾ ਜੀ।
ਹਾਂਜੀ। ਹਾਂਜੀ। ਸਰ, ਇਸ ਦੇ ਨਾਲ ਜਿਵੇਂ ਕਿ ਹੁਣ ਆਹ ਟਰਾਂਸਪੋਰਟਰਾਂ ਨੇ ਹੜਤਾਲ ਕੀਤੀ ਹੈ, ਇਸ ਦੇ ਨਾਲ ਆਰਥਿਕ ਪੱਖੋਂ ਲੋਕ ਕਿੰਨੇ ਕੁ ਪਰੇਸ਼ਾਨ ਹੁੰਦੇ ਆ, ਜਿਵੇਂ ਕਿ ਸਬਜ਼ੀਆਂ ਆਉਣੀਆਂ ਡੇਲੀ ਮੰਡੀ ਦੇ ਵਿੱਚ ਅਤੇ ਹੋਰ ਵੀ ਕਾਫੀ ਚੀਜ਼ਾਂ?
ਮੈਂ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਲੋਕਾਂ ਨੂੰ, ਅਸੀਂ ਲੋਕਾਂ ਨਾਲ ਵੀ ਗੱਲ ਕੀਤੀ ਹੈ ਜੀ, ਪਰ ਉਹ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ ਇਸ ਟਾਈਮ।
ਹਾਂਜੀ। ਠੀਕ ਹੈ ਜੀ ਸਰ, ਧੰਨਵਾਦ ਜੀ।
ਹਾਂ ਜੀ, ਕੀ ਕਹਿਣਾ ਚਾਹੁੰਦੇ ਆ? ਕਾਹਦੀ ਸਰਕਾਰ ਆਈ ਆ ਇਹ? ਸਾਡਾ ਤਾਂ ਬੇੜਾ ਗਰਕ ਕਰਤਾ। ਬੰਦੇ ਹਸਪੀਟਲ ਜਾਣ ਤੋਂ ਖੜੇ ਨੇ ਕਈ ਕਈ ਅਗਲਾ ਬਿਜ਼ਨਸਮੈਨ ਜਾਂਦੇ ਨੇ, ਅਗਲਾ ਕਿੱਥੇ ਜਾਵੇ ਅਗਲਾ, ਗਰੀਬ ਬੰਦਾ ਉਹ ਤੰਗ ਹੋਇਆ ਪਿਆਗਾ। ਪਹਿਲਾਂ ਤਾਂ ਇਹਨਾਂ ਨੇ ਪਿਆਜ਼ ਮਹਿੰਗਾ ਕਰਤਾ, ਕਦੇ ਕੁਛ ਮਹਿੰਗਾ ਕਰ ਦਿੰਦੇ, ਹੁਣ ਆਹ ਤੇਲ ਦਾ ਬੇੜਾ ਗਰਕ ਕਰਤਾ। ਐਦੂ ਤਾਂ ਨੈੱਟ ਬੰਦ ਕਰ ਦਿੰਦਾ, ਨੈੱਟ ਬੰਦ ਕਰ ਦਿੰਦਾ, ਅਸੀਂ 15 ਦਿਨ 20 ਦਿਨ ਬੈਠੇ ਤਾਂ ਰਹਿੰਦੇ। ਸੈਂਟਰ ਗਵਰਨਮੈਂਟ ਨੂੰ ਕੀ ਬੇੜਾ ਗਰਕ ਕਰਤਾ ਉਹਨੇ ਤਾਂ ਸਾਡਾ। ਅਸੀਂ ਤਾਂ ਭੁੱਖੇ ਮਰ ਰਹੇ ਹਾਂ। ਹਸਪੀਟਲ 'ਚ ਜਾਣਾ ਕੀ ਕਰੀਏ, ਆਹ ਖੜੇ ਆਂਗੇ। ਗਾਹਾਂ ਭੈਣ ਜੋ ਹਸਪੀਟਲ ਵਾਲੀਆਂ ਐਂਬੂਲੈਂਸਾਂ ਨੇਗੀਆਂ, ਉਹ ਬੰਦ ਪਈਆਂ ਨੇਗੀਆਂ। ਜਾਂਦੇ ਗਰੀਬ ਬੰਦੇ ਦਾ ਮਰੀਜ਼ ਦਾਖਲ ਨਹੀਂ ਹੁੰਦਾ।
ਅੱਜ ਦਾ ਜਿਹੜਾ ਹੈ ਮਾਹੌਲ ਲੋਕਾਂ ਨੇ ਪੈਨਿਕ ਕਰ ਰੱਖਿਆ ਹੈ। ਤੇਲ ਦੀ ਮੇਰੇ ਖਿਆਲ ਕੋਈ ਦਿੱਕਤ ਨਹੀਂ, ਵੈਸੇ ਸਟ੍ਰਾਈਕ ਚੱਲ ਰਿਹਾ ਟਰੱਕਾਂ ਵਾਲੇ, ਜਿਹੜੇ ਟਰੱਕ ਲੈ ਕੇ ਆਉਂਦਾ ਤੇਲ, ਉਹਨਾਂ ਸਟ੍ਰਾਈਕ ਹੋਈ ਵੀ ਹੈ। ਕੋਈ ਸਰਕਾਰ ਨੇ ਕਾਨੂੰਨ ਕੋਈ ਬਣਾਇਆ ਹੈ ਜਾਂ ਕੋਈ ਡਰਾਈਵਰ ਕਹਿੰਦੇ ਵੀ ਸਾਰੇ ਕਾਨੂੰਨ ਸਾਨੂੰ ਪਸੰਦ ਨਹੀਂ ਹੈ, ਉਹ ਚੱਕਰ ਸਟ੍ਰਾਈਕ ਕਰਕੇ ਲੋਕਾਂ ਨੇ ਪੈਨਿਕ ਕਰ ਰੱਖਿਆ। ਰਸ਼ ਹੈਗਾ, ਤੇਲ ਅੱਜ ਦੀ ਤੇਲ ਸਾਡੇ ਕੋਲ ਹੈਗਾ ਸ਼ਾਮ ਤੱਕ ਦਾ, ਜੇ ਨਾ ਤੇਲ ਆਇਆ ਫਿਰ ਕੱਲ੍ਹ ਤੋਂ ਡਰਾਈ ਹੋ ਜਾਊਗਾ ਪੰਪ ਸਾਡਾ। ਪੰਪ ਬੰਦ ਕੋਈ ਨਹੀਂ ਹੈ, ਇਹ ਤਾਂ ਤੇਲ ਦੀ ਗੱਲ, ਸਟ੍ਰਾਈਕ ਪਤਾ ਨਹੀਂ ਕਦ ਤੱਕ ਚੱਲਦੇ ਸਟ੍ਰਾਈਕ। ਜੇ ਟਰੱਕਾਂ ਸਟ੍ਰਾਈਕ ਖੁੱਲ ਜੇ, ਅੱਜ ਖੁੱਲ ਜੇ, ਹੋ ਸਕਦਾ ਸਵੇਰੇ ਆ ਖਤਮ ਹੋ ਜੇ, ਲਾਈਨਾਂ ਖਤਮ ਨੇ। ਇਹ ਵੀ ਲੋਕਾਂ ਨੇ ਪੈਨਿਕ ਕਰ ਰੱਖਿਆ ਐਵੇਂ ਵੀ ਬੇਮਤਲਬ ਰਸ਼ ਕਰ ਰੱਖਿਆ। ਬੋਤਲਾਂ 'ਚ ਤੇਲ ਕਿਸੇ ਤੇਲ ਨਹੀਂ, ਸਕੂਟਰਾਂ ਤੇਲ ਪਾ ਰਿਹਾ ਇਕੱਲਾ ਉੱਥੇ, ਬੋਤਲਾਂ ਦਾ ਬੰਦ ਹੈ।
ਅੱਜ ਸ਼ਾਮ ਤੱਕ ਤਾਂ ਹੈਗਾ।
ਪੈਟਰੋਲ ਪੰਪ ਦੇ
ਹੋਰ ਡੀਜ਼ਲ ਦੀ ਦਿੱਕਤ ਆ ਰਹੀ ਹੈ।
ਚੱਕਰ ਕੀ ਹੈ, ਕੀ ਪ੍ਰੋਬਲਮ ਤੇ
ਹੜਤਾਲ ਵੀ।
ਹੜਤਾਲ ਕਿਹਨਾਂ ਨੇ ਕਰੀ ਹੋਈ?
ਇਹਨਾਂ ਮੋਦੀਆਂ ਨੇ, ਹਰ ਪੈਟਰੋਲ ਪੰਪ ਵਾਲਿਆਂ ਨੇ।
ਨਹੀਂ, ਬਸ ਪੈਟਰੋਲ ਪੰਪ ਵਾਲਿਆਂ ਦੇ ਪਿੱਛੋਂ ਤੇਲ ਨਹੀਂ ਨਾ ਆ ਰਿਹਾ ਜਿਹੜੇ ਉਹ ਟਰੱਕ ਡਰਾਈਵਰਾਂ ਨੇ ਹੜਤਾਲ ਕੀਤੀ ਹੋਈ।
ਹਾਂ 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 ਹਾਂ, ਵੀ ਜਿਹੜਾ ਜੁਰਮਾਨਾ ਕਰਿਆ ਉਹਨਾਂ ਨੇ।
ਅੱਛਾ, ਮਤਲਬ ਉਹਨਾਂ ਨੂੰ ਪੰਪ ਤੋਂ ਖਾਲੀ ਜਾ ਰਹੇ ਹੋ, ਡੀਜ਼ਲ ਨਹੀਂ ਮਿਲ ਰਿਹਾ।
ਹਾਂ ਹਾਂ, ਹੁਣ ਖਾਲੀ ਜਾ ਰਹੇ ਹਾਂ ਬਿਲਕੁਲ।